ਕਬੀਰ ਜੀ ਨੂੰ ਇੰਨਾ ਹੀ ਉਪਦੇਸ਼ ਮਿਲਿਆ ਸੀ, ਰਾਮੇ ਕੇ ਰਾਮ ਸਮਾਲ। ਪੁੱਛੇ ਹੀ ਨਹੀਂ ਕਿਵੇਂ ਜਪਣਾ, ਰਾਮ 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 ਰਾਮ। ਜਿੰਨਾ ਚਿਰ ਰਾਮ ਦੇ ਵਿੱਚ ਭੇਦ ਨਹੀਂ ਹੋ ਗਏ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ, ਸਾਧਨਾ ਹੀ ਨਹੀਂ ਬੰਦ ਕੀਤੀ। ਤੇ ਬਾਲਮੀਕ ਜੀ ਨੂੰ ਜਾਪ ਕੀ ਦਿੱਤਾ ਸੀ? ਮਰਾਂ, ਉਲਟਾ ਦੱਸਿਆ ਸੀ। ਤੇ ਬਾਲਮੀਕੀ ਜੀ ਨੇ ਮੁੜ ਕੇ ਪੁੱਛਿਆ ਨਹੀਂ, ਮਰਾਂ ਤਾਂ ਨਾਮ ਹੀ ਨਹੀਂ ਹੁੰਦਾ। ਫੇਰ ਤਾਂ ਪੁੱਛਣ ਵਾਲਾ ਗੁਰੂ ਬਣ ਗਿਆ, ਫਿਰ ਦੇਣ ਵਾਲਾ ਥੋੜ੍ਹਾ ਬਣਿਆ। ਸੇਵਕ ਦਾ ਕੰਮ ਕੀ ਸਵਾਲ ਕਰੇ ਗੁਰੂ ਦੇ ਉੱਤੇ। ਬਹਿ ਗਏ ਚੌਂਕੜਾ ਮਾਰ ਕੇ, ਮਰਾਂ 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 ਮਰਾਂ, ਰਾਮ ਰਾਮ ਹੋਣ ਲੱਗ ਪਿਆ। ਉਲਟਾ ਜਾਪ ਜਪਤ ਜਗ ਜਾਣੇ, ਬਾਲਮੀਕ ਭਏ ਬ੍ਰਹਮ ਸਮਾਨੇ। ਪਰਮਾਤਮਾ ਦੇ ਰੂਪ ਹੋ ਗਏ। ਜਪਣਾ ਭਾਈ, ਕਿਤੇ ਪੁੱਛਦੇ ਫਿਰੀ ਜਾਓ ਢੰਗ ਤਰੀਕੇ ਜੇ ਹੈਗੇ ਨੇ ਬਾਣੀ ਚ ਸਾਰੇ ਨੇ, ਪਰ ਸਾਰੇ ਤਰੀਕਿਆਂ ਦਾ ਨਿਚੋੜ ਹੈ ਜਿਨ ਪ੍ਰੇਮ ਕੀਓ, ਬਸ ਪ੍ਰੇਮ ਨਾਲ ਜਪੋ, ਬਾਣੀ ਪ੍ਰੇਮ ਨਾਲ ਪੜੋ, ਸਿਮਰਨ ਪ੍ਰੇਮ ਨਾਲ ਕਰੋ, ਬਸ ਇਹੀ ਉਹਦੇ ਪਾਉਣ ਦਾ ਸਾਧਨ ਹੈ। ਉਹ ਮਹਾਤਮਾ ਨੂੰ ਕਹਿੰਦਾ ਫਿਰ ਦਿਖਾਓ ਰੱਬ। ਮਹਾਤਮਾ ਕਹਿੰਦੇ ਦਿਖਾ ਦਾਂਗੇ, ਸਾਧਨ ਕਰਨਾ ਪਏਗਾ। ਕਹਿੰਦੇ ਜਿਹੜਾ ਹੈਗਾ ਫਿਰ ਸਾਧਨ ਤੋਂ ਬਿਨਾਂ ਵੀ ਦਿਸ ਜਾਣਾ ਚਾਹੀਦਾ। ਕਹਿੰਦੇ ਫਿਰ ਤੇਰਾ ਚਿਹਰਾ ਹੈਗਾ, ਮੂੰਹ ਹੈ ਤੇਰਾ? ਕਹਿੰਦੇ ਜੀ ਮੂੰਹ ਤਾਂ ਹੈਗਾ, ਫਿਰ ਤਾਂ ਹੀ ਬੋਲ ਰਿਹਾ ਮੈਂ। ਕਹਿੰਦੇ ਦੇਖ ਸਕਦਾ ਹੈ? ਕਹਿੰਦਾ ਜੀ ਸ਼ੀਸ਼ੇ 'ਚ ਦੇਖਣਾ ਪਏਗਾ। ਫਿਰ ਸਾਧਨ ਤਾਂ ਕਰਨਾ ਹੀ ਪਿਆ ਨਾ। ਇਹ ਸਰੀਰ ਮਿਲਿਆ, ਇਹਦੇ ਦੁਆਰਾ ਸਾਧਨ ਕਰਾਂਗੇ ਤਾਂ ਜਿਹੜਾ ਤੇਰੇ ਹਿਰਦੇ ਵਿੱਚ ਹੈ ਉਹ ਪ੍ਰਗਟ ਹੋ ਜਾਏਗਾ। ਜ਼ਬਾਨ ਦੁਆਰਾ ਜਪਦੇ ਜਪਦੇ ਜਦੋਂ ਹਿਰਦੇ 'ਚ ਚਲੇ ਗਏ, ਉਹ ਸ਼ਬਦ ਅੰਦਰ ਪ੍ਰਗਟ ਹੋ ਜਾਏਗਾ ਤੇਰੇ। ਫਿਰ ਉੱਥੇ ਹੋਏਗਾ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਓਨਾ ਚਿਰ ਨਹੀਂ ਹੋਣਾ। ਸਿਮਰਨ ਆਖਿਆ ਨਾ ਮਹਾਰਾਜ ਨੇ, ਪ੍ਰਭ ਕੈ ਸਿਮਰਨ। ਦੋ ਚੀਜ਼ਾਂ ਦਾ ਮਿਲ ਜਾਣਾ, ਸੁਰਤ ਤੇ ਸ਼ਬਦ ਦਾ ਨਾਮ ਸਿਮਰਨ। ਵੈਸੇ ਉਹਦੀ ਯਾਦ ਨੂੰ ਵੀ ਸਿਮਰਨ ਕਹਿੰਦੇ ਨੇ। ਤੁਸੀਂ ਪਾਣੀ ਤੇ ਸ਼ੱਕਰ, ਪਾਣੀ ਤੇ ਖੰਡ ਲਹਿਦਾ ਲਹਿਦਾ ਰੱਖ ਦਿਓ, ਉਹਨੂੰ ਸ਼ਰਬਤ ਨਹੀਂ ਕਹਿ ਸਕਦੇ ਤੁਸੀਂ। ਜਦੋਂ ਖੰਡ ਘੋਲ ਦਿਓਗੇ ਫਿਰ ਖੰਡ ਤੇ ਪਾਣੀ ਨਹੀਂ ਕਹਿ ਸਕਦੇ, ਫਿਰ ਸ਼ਰਬਤ ਹੋ ਜਾਏਗਾ। ਜਪਦਿਆਂ ਜਪਦਿਆਂ ਜਦੋਂ ਸੁਰਤ ਤੇ ਸ਼ਬਦ ਇੱਕ ਹੋ ਗਿਆ, ਮਿਲਾਪ ਹੋ ਗਿਆ, ਉੱਥੇ ਗੱਲਾਂ ਪ੍ਰਗਟ ਹੋ ਜਾਣਗੀਆਂ, ਰਿੱਧੀਆਂ ਸਿੱਧੀਆਂ ਨੌ ਨਿਧੀਆਂ।
ਸਭ ਦੇ ਅੰਦਰ, ਸਭ ਦੇ ਹਿਰਦੇ ਵਿੱਚ ਪਰਮਾਤਮਾ ਦਾ ਵਾਸ ਹੈ, ਸਭ ਦੇ ਅੰਦਰ ਵਸਦਾ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਜਦੋਂ ਆਪਾਂ ਕਿਸੇ ਨੂੰ ਮਾੜਾ ਬਚਨ ਬੋਲਦੇ ਆ ਨਾ, ਤੇ ਉਹਦਾ ਹਿਰਦਾ ਦੁਖੀ ਹੁੰਦਾ ਹੈ। ਜਦੋਂ ਹਿਰਦਾ ਦੁਖੀ ਹੁੰਦਾ, ਉਹਦੇ ਹਿਰਦੇ 'ਚ ਬੈਠਾ ਉਹਦਾ ਮਾਲਕ ਤੇਰੇ ਤੇ ਨਾਰਾਜ਼ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਜੇ ਬੋਲਣਾ ਬਾਈ, ਐਸੀ ਗੱਲ ਨਾ ਬੋਲਣੀ ਕਿਸੇ ਦਾ ਮਨ ਦੁਖ ਜਾਏ। ਪਿਆਰੇ ਮਨ ਨਾ ਦੁਖਾਈਏ ਕਿਸੇ ਦਾ, ਦਿਲਾਂ ਦੇ ਵਿੱਚ ਰੱਬ ਵਸਦਾ। ਦਿਲ ਨਾ ਦੁਖਾਈਏ ਕਿਸੇ ਦਾ, ਦਿਲਾਂ ਵਿੱਚ ਰੱਬ ਵਸਦਾ। ਦਿਲ ਨਾ ਦੁਖਾਈਏ ਕਿਸੇ ਦਾ, ਦੁਖਾਈਏ ਨਾ, ਦਿਲਾਂ ਦੇ ਵਿੱਚ ਰੱਬ ਵਸਦਾ। ਦਿਲ ਨਾ ਦੁਖਾਈਏ ਕਿਸੇ ਦਾ, ਦਿਲਾਂ ਦੇ ਵਿੱਚ ਰੱਬ ਵਸਦਾ। ਐਸੀ ਗੱਲ ਬੋਲਣੀ ਕਿਸੇ ਦਾ ਹਿਰਦਾ ਦੁਖੀ ਕਰ ਦੇਣਾ। ਸਾਧ ਸੰਗਤ ਜੀ, ਇੱਕ ਜੀਵਨ ਦੇ ਵਿੱਚ ਬੋਲੀ ਗੱਲ ਅਸਰ ਕਰਦੀ ਹੈ, ਸਾਰਾ ਜੀਵਨ ਬੇਰਸ ਹੋ ਜਾਂਦਾ। ਪਰ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਇੱਕ ਗੱਲ ਬੋਲੀ ਅਗਲੇ ਜਨਮਾਂ ਤੱਕ ਵੀ ਉਹਦਾ ਅਸਰ ਚਲਿਆ ਜਾਂਦਾ, ਅਗਲੇ ਜਨਮਾਂ ਤੱਕ।